ਉਧਰ ਰੁਪਿੰਦਰ ਜਲਾਲ ਦਾ ਵੀਰ ਜਲਾਲ ਵਾਲਾ ਕੁਲਵਿੰਦਰ ਵੀ ਆਇਆ ਹੋਇਆ ਹੈ। ਸਾਡਾ ਬਿੱਟੂ ਵੀਰ ਜਾਣਕਾਰੀ ਦਿੰਦਾ ਹੈ।
ਆ ਫਰੀਦਕੋਟੀਆ, ਇਹ ਗੋਰੇ ਕੋਲੇ ਵਾਲੀਏ ਨੂੰ ਉਸਤਾਦ ਮੰਨਦਾ ਹੈ। ਇਹ ਢੀਮਾਂ ਵਾਲੀਏ ਜਗਦੀਪ ਦੇ ਇਲਾਕੇ ਦਾ ਮੇਰੇ ਮਿੱਤਰੋ। ਆਓ ਸਾਹਮਣੇ ਵੇਖਦਾ ਵੀ ਇਸ ਵੇਲੇ ਲੱਗੂ ਚੋ।
ਇਧਰ ਬਿੱਟੂ ਸੈਦੋਕੇ ਵੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਆਇਆ ਹੋਇਆ ਹੈ। ਤਾਂ ਕਲਿਆਣਾ ਵਾਲੇ ਨੇ ਕਹਿੰਦੇ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਆਹ ਕਹਿੰਦੇ ਕਪਤਾਨ ਦਾ ਵੀਰ ਹੈ, ਚਾਰ ਜਾਫੀ ਤਿਆਰ ਹੈ। ਇੱਕ ਪਾਸੇ ਸੋਨੂ ਕੋਟ ਭਾਈ, ਮੁਕਾਬਲਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ। ਇੱਕ ਪਾਸੇ ਆਓ ਨਿੱਕੋ ਕਲਿਆਣਾ ਵਾਲਾ ਬੱਲੇ ਬੱਲੇ ਕਰਾ ਗਿਆ ਹੈ। ਇਧਰ ਬਿੱਟੂ ਸੈਦੋਕੇ ਵੀ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਆਇਆ ਹੋਇਆ ਹੈ। ਤਾਂ ਕਲਿਆਣਾ ਵਾਲੇ ਨੇ ਕਹਿੰਦੇ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਆਹ ਕਹਿੰਦੇ ਕਪਤਾਨ ਦਾ ਵੀਰ ਹੈ, ਚਾਰ ਜਾਫੀ ਤਿਆਰ ਹੈ। ਇੱਕ ਪਾਸੇ ਸੋਨੂ ਕੋਟ ਭਾਈ ਵਾਲਾ ਲੱਗਾ ਹੋਇਆ ਹੈ ਔਰ ਦੂਸਰੇ ਪਾਸੇ ਮੋਨੂ ਕੋਟ ਭਾਈ ਵਾਲਾ ਹੈ। ਚਾਰਾਂ ਦੇ ਵਿੱਚੋਂ ਕੌਣ ਆ ਮੁੰਡੇ ਹਿੰਮਤਪੁਰੇ ਵਾਲੇ? ਤਾਂ ਪੈਂਦੀ ਰੇਡ ਲੱਗਦਾ ਜ਼ੋਰ ਔਰ ਇਸ਼ਾਰਾ, ਨੰਬਰ ਵੀ ਰੇਡਰ ਦੇ ਹਿੱਸੇ ਦਾ ਜਿਹੜਾ ਹੈ। ਉਧਰ ਰੁਪਿੰਦਰ ਜਲਾਲ ਦਾ ਵੀਰ ਜਲਾਲ ਵਾਲਾ ਕੁਲਵਿੰਦਰ ਵੀ ਆਇਆ ਹੋਇਆ ਹੈ। ਸਾਡਾ ਬਿੱਟੂ ਵੀਰ ਜਾਣਕਾਰੀ ਦਿੰਦਾ ਹੈ। ਅਗਲੀ ਵਾਰ ਜੰਬੋ ਜੱਟ ਆ ਗਿਆ ਨਾ ਵੀ ਸੋਹਣਾ ਵੀਰ
ਦੀਪ ਹੈ, ਇਹ ਦੀਪ ਹੈ ਮੇਰੇ ਵੀਰੋ, ਜੰਬੋ ਜੱਟ ਕਹਿੰਦੀ ਹੈ ਦੁਨੀਆ। ਆਓ ਸਾਹਮਣੇ ਵੇਖਦਾ ਵੀ ਇਸ ਵੇਲੇ ਨਿੱਕੂ ਸੋਨਾ ਆ ਫਰੀਦਕੋਟੀ ਹੈ। ਇਹ ਗੋਰੇ ਕੋਲੇ ਵਾਲੀਏ ਨੂੰ ਉਸਤਾਦ ਮੰਨਦਾ ਹੈ। ਇਹ ਢੀਮਾਂ ਵਾਲੀਏ ਜਗਦੀਪ ਦੇ ਇਲਾਕੇ ਦਾ ਮੇਰੇ ਮਿੱਤਰੋ। ਆਓ ਸਾਹਮਣੇ ਵੇਖਦਾ ਵੀ ਇਸ ਵੇਲੇ ਲੱਗੂ ਚੋ। ਪੁਆਇੰਟ ਜਾਫੀ ਦਾ, ਪੁਆਇੰਟ ਸ਼ਰਮੇ ਦਾ, ਡੱਗੋ ਰਮਾਣੇ ਵਾਲਾ ਸ਼ਰਨਾ ਤੇ ਫਰੀਦਕੋਟ ਦੀ ਸ਼ਾਨ ਆਖਦੇ ਡੱਗੋ ਰਮਾਣੇ ਦੇ ਸ਼ਰਮੇ ਨੂੰ, ਡੱਗੋ ਰਮਾਣੇ ਦੇ ਸ਼ਰਮੇ ਨੂੰ। ਆ ਗਹਿਣਾ ਪਿੰਡ ਵਾਲਾ ਮੇਰੇ ਵੀਰੋ, ਇਕਬਾਲ ਸਿੰਘ ਨਾਮ ਹੈ, ਮੁੰਡਾ ਸਿੱਧਵਾਂ ਦਾ ਕਬੱਡੀ ਪਾ ਰਿਹਾ ਹੈ। ਸ਼ਹੀਦਾਂ ਦੀ ਧਰਤੀ ਹੈ, ਘੱਲੂਘਾਰੇ ਦਾ ਇਤਿਹਾਸ ਵੱਡਾ ਮੇਰੇ ਵੀਰੋ, ਖੂਨ ਡੁੱਲਿਆ ਜਿਸ ਧਰਤੀ ਤੇ। ਗਹਿਲ ਪਿੰਡ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਕੋਟ ਭਾਈ ਵਾਲਾ ਮੋਨੂ ਕਰਦਾ ਕੋਸ਼ਿਸ਼, ਲਾਊ ਤਕੜਾ ਜੱਫਾ ਕਿ ਨਹੀਂ, ਪਰ ਪੁਆਇੰਟ ਜਿਹੜਾ ਰੇਡਰ ਦਾ ਹੈ। ਚੱਲ ਵੀ ਨੌਜਵਾਨ ਹੈ, ਆ ਵੀ ਗੱਭਰੂ ਕਬੱਡੀ। ਰੇਸ਼ਮ,
ਰੇਸ਼ਮ ਰਾਏਕੋਟੀਆ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਵਾਧਾ ਹੈ। ਉਧਰ ਕੈਨੇਡਾ ਤੋਂ ਪੰਜਾਬ ਟਾਈਗਰ ਸਪੋਰਟਸ ਕਲੱਬ ਐਪਸੋਡ ਵਾਲੇ ਸਾਡੇ ਭਾਈ ਜਗਦੇਵ ਰਾਮੂ ਵਾਲੀ ਆਇਆ ਹੈ। ਪਿਆਰ ਆ ਕਹਿੰਦੇ ਸੈਦੋਕੇ ਵਾਲੇ ਮੱਖਣ ਦਾ, ਉਹ ਵੀਰ ਵੀ ਅੱਜ ਦੇ ਖੇਡ ਮੇਲੇ ਦਾ ਆਨੰਦ ਮਾਣਦੇ ਆ। ਖੇਡ ਕਬੱਡੀ ਦੀ ਦੁਨੀਆ ਦੇ ਵੱਡੇ ਸਟਾਰ, ਪਰ ਰਾਏਕੋਟੀਆ ਕਹਿੰਦੇ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਲਓ ਬਲਕਰਨ ਨੇ ਕਬੱਡੀ ਪਾ ਦਿੱਤੀ ਹੈ, ਪੱਟਾਂ ਤੇ ਥਾਪੀਆਂ ਵੱਜ ਰਹੀ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ, ਚਾਰ ਚਫੇਰਾ ਭਰਿਆ ਹੋਇਆ ਹੈ, ਠਾਠਾਂ ਮਾਰਦਾ ਇਕੱਠ ਹੈ। ਆਹ ਬੜੇ ਵਧੀਆ ਮੁਕਾਬਲੇ ਖੇਡੇ ਜਾ ਰਹੇ ਹੈ। ਕੈਮਰੇ ਫੋਕਸ ਨੇ ਦੁਨੀਆ ਨੇ ਨਿਗਾਹਾਂ ਕੱਢੀਆਂ ਹੋਈਆਂ। ਆਹ ਕੋਟ ਭਾਈ ਵਾਲੇ ਸਕੇ ਵੀਰ ਲੱਗੇ ਹੋਏ ਹੈ, ਔਰ ਕਲਿਆਣਾ ਵਾਲਾ ਕਹਿੰਦੇ ਉੱਡ ਜੂ ਉੱਡ ਜੂ ਕਰਦਾ ਹੈ। ਤਕੜਾ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੇ ਮੈਚ ਦੀਆਂ ਟੀਮਾਂ ਹਾਕਮ ਵਾਲੀ ਗੱਭਰੂ ਆ ਗਏ ਆ ਤੇ ਮੌੜ ਨਾਭੇ ਨੂੰ ਬੇਨਤੀ ਕਰਦੇ ਆ, ਉਹ ਟੀਮਾਂ ਲਾਗੇ ਆ ਜਾਣ।
ਮੌੜ ਨਾਭਾ ਜਲਦੀ ਦੇ ਨਾਲ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ।
ਜਦੋਂ ਤੀਜਾ ਮੈਚ ਸ਼ੁਰੂ ਹੋ ਗਿਆ ਕੰਤੀ ਬਾਈ, ਸੈਮੀ ਫਾਈਨਲ ਦੀਆਂ ਟਾਈਆਂ ਜ਼ਰੂਰ ਪਾ ਦਿਓ। ਜਦੋਂ ਤੀਜਾ ਮੈਚ ਸ਼ੁਰੂ ਹੋ ਗਿਆ ਨਾ, ਸੈਮੀ ਫਾਈਨਲ ਦੀਆਂ ਟਾਈਆਂ ਜਿਹੜੀਆਂ ਉਹ ਜ਼ਰੂਰ ਪਾ ਦਿਓ, ਨਾ ਕਿ ਨਾਲ ਦੀ ਨਾਲ ਹੀ ਆਪਾਂ ਦੋਨੋਂ ਸੈਮੀ ਫਾਈਨਲ ਕਰਾਉਣੇ ਆ, ਦੋ ਫਾਈਨਲ ਇਕੱਠੇ ਕਰਵਾਵਾਂਗੇ।
ਓਕੇ ਬਾਈ।
ਆਓ ਸੋਨਾ ਤੇ ਦੀਪ, ਇੱਕ ਦੀਪ ਸਿੱਧੂ ਹੈ, ਇੱਕ ਮੇਰੇ ਵੀਰੋ ਸ਼ੁਭਦੀਪ ਸਿੱਧੂ, ਇੱਕ ਸੰਦੀਪ ਨੰਗਲ ਅੰਬੀਆਂ। ਇਹ ਘਾਟੇ ਕਦੇ ਨਹੀਂ ਪੂਰੇ ਹੋ ਸਕਦੇ ਮੇਰੇ ਰੰਗਲੇ ਪੰਜਾਬ ਦੀ ਧਰਤੀ ਨੂੰ। ਸੱਚੇ ਪਾਤਸ਼ਾਹ ਗੁਰੂ ਮਹਾਰਾਜ ਮਿਹਰ ਕਰਨ ਮੇਰੇ ਰੰਗਲੇ ਪੰਜਾਬ ਦੀਆਂ ਨਸਲਾਂ ਤੇ, ਮੇਰੇ ਰੰਗਲੇ ਪੰਜਾਬ ਦੀਆਂ ਫਸਲਾਂ ਤੇ ਸੱਚੇ ਪਾਤਸ਼ਾਹ ਆਪਣੀ ਮਿਹਰ ਬਣਾਈ ਰੱਖਣ ਮੇਰੇ ਵੀਰੋ। ਲਓ ਸਾਹਮਣੇ ਵੇਖਣਾ ਵੀ ਇਸ ਵੇਲੇ ਇਕਬਾਲ 11 ਵਾਲਾ ਖੇਡਦਾ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਦੇ ਲਈ, ਸਰਦਾਰ ਸੇਵਾ ਸਿੰਘ ਰਾਣੇ ਦੇ ਲਈ ਖੇਡਦਾ ਮੇਰੇ ਵੀਰੋ। ਜਲਾਲਪੁਰੀਏ ਪਾਲੇ ਦੀ ਖੇਡ ਕਲੱਬ, ਬੱਗੇ ਪਿੰਡ ਵਾਲੇ ਦੁੱਲੇ ਦੀ ਖੇਡ ਕਲੱਬ ਲਈ ਖੇਡਦਾ ਹੈ 11 ਵਾਲਾ ਇਕਬਾਲ।
ਭਾਈ ਜੀ, ਪੰਜਾਬ ਪੁਲਿਸ ਵਾਲਿਆਂ ਨੂੰ ਬੇਨਤੀ ਹੈ ਵੀ ਸਟੇਜ ਦੇ ਸਾਹਮਣੇ ਨਾ ਪਿੱਛੇ ਦਾਨੀ ਸੱਜਣ ਬੈਠੇ ਆ, ਬਹੁਤ ਦਿੱਕਤ ਆ ਰਹੀ ਹੈ ਉਹਨਾਂ ਨੂੰ, ਪਲੀਜ਼ ਸਾਈਡ ਤੇ ਕਰੋ। ਬਾਉਂਸਰ ਵੀਰਾਂ ਨੂੰ ਬੇਨਤੀ ਹੈ ਪ੍ਰਬੰਧਕਾਂ ਨੂੰ।
ਹਾਂਜੀ, ਜ਼ਰੂਰ ਜ਼ਰੂਰ। ਉਧਰ ਮਹਾਂਪੁਰਸ਼ ਆਏ ਆ ਬਾਬਾ ਜੀ ਗੋਨਿਆਣੇ ਤੋਂ। ਡੱਗੋ ਵਾਲੇ ਸ਼ਰਨੇ ਦੇ ਦੋ ਜੱਫੇ 1000 ਦੇ ਹੋਣਗੇ ਮਹਾਂਪੁਰਸ਼ਾਂ ਦੇ ਵੱਲੋਂ। ਡੱਗੋ ਵਾਲੇ ਸ਼ਰਨੇ ਦੇ ਦੋ ਜੱਫੇ ਕਹਿੰਦੇ 1000 ਦੇ ਹੋਣਗੇ। ਮਹਾਂਪੁਰਸ਼ਾਂ ਦਾ ਵੀ ਧੰਨਵਾਦ, ਜੀ ਆਇਆਂ ਨੂੰ ਆਖਦੇ ਆ। ਪਰ ਵੀ ਹਾਜ਼ਰੀ ਹੈ, ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਆਏ ਹੋਏ ਆ। ਆਓ ਕਲਿਆਣ ਸੁੱਖੇ ਦਾ ਬਲਕਰਨ, ਆਓ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀ ਤਿਆਰ ਬਰ ਤਿਆਰ, ਬੜਾ ਵਧੀਆ ਮੁਕਾਬਲਾ ਹੈ। ਪੱਟਾਂ ਤੇ ਥਾਪੀਆਂ ਵੱਜ ਰਹੀ ਹੈ। 30 ਸੈਕਿੰਡ ਦੀ ਕਬੱਡੀ ਹੈ। ਆਓ ਨਜ਼ਾਰੇ ਬੱਝੇ ਪਏ ਹੈ, ਪਰ ਕਲਿਆਣਾ ਵਾਲਾ ਕਿੱਥੇ ਲੋਟ ਆਉਂਦਾ ਹੈ। ਤਕੜਾ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ।
ਕਾਂਤੀ ਬਾਈ, ਮੈਚ ਸਮਾਪਤ ਹੋ ਗਿਆ, ਕਲਿਆਣ ਸੁੱਖਾ ਜੇਤੂ ਆ, ਟਾਈਆਂ ਹੁਣੇ ਪਾ ਕੇ ਭੇਜ ਦੇ।
ਭਾਈ ਸਾਹਿਬ।